ਇਨਸਾਨ ਦੀ ਜਿਹੜੀ ਰੀੜ੍ਹ ਦੀ ਹੱਡੀ ਆ, ਉਹ ਵਿਚਕਾਰ ਹੈ ਔਰ ਪਿੱਠ ਜਿਹੜੀ ਸਾਡੀ ਉਹ ਉੱਭਰੀ ਹੁੰਦੀ ਹੈ ਮੋਢਿਆਂ ਤੋਂ, ਤੇ ਜਿਹੜੀ ਰੀੜ੍ਹ ਦੀ ਹੱਡੀ ਉਹ ਥੋੜ੍ਹੀ ਡੂੰਘੀ ਹੁੰਦੀ ਹੈ। ਤੇ ਉਹ ਨਸ ਪ੍ਰਣਾਲੀ ਵਾਲੇ ਦੱਸ ਰਹੇ ਸੀ ਕਿ ਇਹ ਕਿਉਂ? ਕਹਿੰਦੇ ਆ ਪ੍ਰਮਾਤਮਾ ਦੀ ਖੇਡ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ, ਕਿ ਅਗਰ ਇਨਸਾਨ ਡਿੱਗੇ ਤੇ ਸਿੱਧੀ ਰੀੜ੍ਹ ਦੀ ਹੱਡੀ ਤੇ ਸੱਟ ਨਾ ਲੱਗੇ। ਕਿ ਉਹਨੇ ਅਗਰ ਕੋਈ ਵੀ ਚੀਜ਼ ਬਣਾਈ ਹੈ, ਇਨਸਾਨ ਦਾ ਢਾਂਚਾ ਵੀ ਬਣਾਇਆ ਨਾ, ਤੇ ਉਹਦੀ ਕਾਰਾਗਰੀ ਵਿੱਚ ਕੋਈ ਨੁਕਸ ਨਹੀਂ ਹੈ। ਇਨਸਾਨ ਅਗਰ ਕੋਈ ਚੀਜ਼ ਬਣਾਉਂਦਾ ਤੇ ਉਹਨੂੰ ਅਪਡੇਟ ਕਰਦਾ। ਹੁਣ ਮੋਬਾਈਲ ਵੀ ਰੋਜ਼ ਨਵੇਂ ਨਵੇਂ ਵਰਜਨ ਆਉਂਦੇ, ਕੋਈ ਕੰਪਿਊਟਰ ਵੀ ਹੁੰਦੇ ਨੇ, ਨਵੇਂ ਨਵੇਂ ਸੌਫਟਵੇਅਰ ਆਉਂਦੇ ਨੇ, ਪਰ ਪਰਮਾਤਮਾ ਨੇ ਜਿਹੜਾ ਇਨਸਾਨ ਦਾ ਸੌਫਟਵੇਅਰ ਬਣਾਇਆ ਉਹੀ ਹੈ। ਔਰ ਜਦੋਂ ਰਿਜ਼ਕ ਪਾਇਆ ਸੀ, ਆਪਾਂ ਰੋਜ਼ ਸਾਰੇ ਰਿਜ਼ਕ ਵਾਸਤੇ ਭੱਜਦੇ ਹਾਂ। ਬਾਣੀ 'ਚ ਲਿਖਿਆ ਵੀ ਪਰਮਾਤਮਾ ਨੇ ਜਦੋਂ ਇਹ ਸਭ ਕੁਝ ਸੰਸਾਰ ਸ੍ਰਿਸ਼ਟੀ ਸ਼ੁਰੂ ਕੀਤੀ ਨਾ, ਕਹਿੰਦੇ ਜੋ ਕੁਛ ਪਾਇਆ ਸੋ ਇੱਕੋ ਵਾਰ, ਵੀ ਇੱਕੋ ਵਾਰੀ ਉਹਨੇ ਪਾਇਆ ਰਿਜ਼ਕ, ਉਹਨੂੰ ਬਾਰ-ਬਾਰ ਰਿਜ਼ਕ ਪਾਉਣ ਦੀ ਜ਼ਰੂਰਤ ਨਹੀਂ ਪਈ।